ਪਵਿੱਤਰ ਆਤਮਾ ਜੀ ਦੇ ਵਰਦਾਨਾਂ ਨਾਲ ਭਰਨਾ। ਸੁਣੋ ਗਵਾਹੀ, ਸੁਣੋ ਧਿਆਨ ਨਾਲ, ਜਿੱਥੇ ਜਿੱਥੇ ਵੀ ਆ ਕੰਨ ਇੱਧਰ ਰੱਖਿਓ। ਜੋ ਕੁਝ ਹੋਇਆ ਤੁਹਾਡੇ ਸਾਹਮਣੇ, ਓ ਮੈਂ ਖੁਦ ਹੈਰਾਨ ਹੁੰਨਾ, ਵਾਰ-ਵਾਰ ਸੁਣਦਾ ਗਵਾਹੀਆਂ। ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਤੁਸੀਂ?
ਜੈ ਮਸੀਹ ਪਾਪਾ ਜੀ, ਜੈ ਮਸੀਹ ਮੰਮਾ ਜੀ। ਮੇ- ਮੇਰਾ ਨਾਮ ਬਲਵਿੰਦਰ ਸਿੰਘ ਹੈ ਔਰ ਪਿੰਡ ਮੱਧੇਪੁਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਹਾਂ। ਮੇਰੀ ਗਵਾਹੀ ਇਹ ਹੈ ਕਿ ਡੇਢ ਸਾਲ ਤੋਂ ਮੈਰਿਜ ਨੂੰ ਹੋ ਗਿਆ ਸੀਗਾ ਤੇ ਬੇਬੀ ਕਨਸੀਵ ਨਹੀਂ ਹੋ ਰਿਹਾ ਸੀਗਾ, ਤੇ ਅਸੀਂ ਲਗਾਤਾਰ ਭਵਨ ਦੇ ਵਿੱਚ ਛੇ ਮਹੀਨੇ ਤੋਂ ਆ ਰਹੇ ਹਾਂ।
ਕਨਸੀਵ ਕਿਉਂ ਨਹੀਂ ਹੋ ਰਿਹਾ ਸੀ?
ਵਾਈਫ ਦੀ ਮ- ਬੱਚੇਦਾਨੀ ਦੇ ਵਿੱਚ ਪਾਣੀ ਵਾਲੀਆਂ ਰਸੌਲੀਆਂ ਸੀਗੀਆਂ, ਲੈਫਟ ਸਾਈਡ ਵੀ ਔਰ ਰਾਈਟ ਸਾਈਡ ਵੀ।
ਔਰ ਫਾਦਰ ਸਾਹਿਬ, ਜੋ ਰਸੌਲੀਆਂ ਸੀਗੀਆਂ, ਜੋ ਲੈਫਟ ਸਾਈਡ ਇਹਨਾਂ ਦੇ ਰਸੌਲੀ ਸੀਗੀ, ਉਹ ਤੇਰਾਂ ਐਮਐਲ ਦੀ ਸੀਗੀ ਔਰ ਜੋ ਰਾਈਟ ਸਾਈਡ ਸੀਗੀ, ਉਹ ਬਾਰਾਂ ਪੁਆਇੰਟ ਇੱਕ ਐਮਐਲ ਦੀ ਰਸੌਲੀ ਸੀਗੀ। ਅਗਰ ਡਾਕਟਰੀ ਭਾਸ਼ਾ ਦੇ ਅਨੁਸਾਰ ਦੇਖਿਆ ਜਾਵੇ ਤਾਂ ਇਹਨਾਂ ਦੇ ਓਵਰੀ ਦੇ ਦੋਨੋਂ ਪਾਸਿਆਂ ਦੇ ਵਿੱਚ ਰਸੌਲੀਆਂ ਸੀਗੀਆਂ ਔਰ ਇਹ ਜਲਦੀ ਬੇਬੀ ਕਨਸੀਵ ਨਹੀਂ ਸੀ ਕਰ ਸਕਦੇ। ਔਰ ਇਹ ਦੱਸ ਰਿਹਾ ਕਿ ਉਸੇ ਦੀ ਵਜ੍ਹਾ ਦੇ ਕਰਕੇ ਪਹਿਲਾਂ ਵੀ ਡੇਢ ਮਹੀਨੇ ਦੇ ਬੱਚੇ ਦਾ ਮਿਸਕੈਰੇਜ ਹੋ ਚੁੱਕਾ ਹੈ ਪਹਿਲਾਂ, ਔਰ ਇੱਕ ਸਾਲ ਤੇ ਚਾਰ ਮਹੀਨੇ ਮੈਰਿਜ ਨੂੰ ਹੋ ਚੁੱਕੇ ਆ ਔਰ ਛੇ ਮਹੀਨੇ ਤੋਂ ਲਗਾਤਾਰ ਮਖੂ ਮਹਾਸਾਮਰਥ ਭਵਨ ਦੇ ਵਿੱਚ ਆ ਰਹੇ ਆ ਔਰ ਲਗਾਤਾਰ ਹੀ ਤੁਹਾਡੇ ਤੋਂ ਪ੍ਰੇਅਰ ਕਰਵਾ ਰਿਹਾ। ਔਰ ਜਿੱਦਾਂ ਹੀ ਇਹਨਾਂ ਨੇ ਤੁਹਾਨੂੰ ਪ੍ਰੋਬਲਮ ਦੱਸੀ, ਤੁਹਾਡੇ ਇਹੀ ਸ਼ਬਦ ਮਿਲਦੇ ਸੀ ਕਿ ਇਹਨਾਂ ਰਸੌਲੀਆਂ ਦੇ ਵਿੱਚ ਹੀ ਤੁਸੀਂ ਬੱਚਾ ਕਨਸੀਵ ਕਰੋਗੇ, ਔਰ ਸੇਮ ਤੁਹਾਡੇ ਬੋਲੇ ਗਏ ਸ਼ਬਦ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪੂਰੇ ਨੇ। ਤਾਂ ਪਹਿਲਾਂ ਇਹਨਾਂ ਨੇ ਬਹੁਤ ਸਾਰੇ ਡਾਕਟਰਾਂ ਨੂੰ ਵੀ ਦਿਖਾਇਆ ਤਾਂ ਡਾਕਟਰ ਕਹਿੰਦੇ ਸੀ ਕਿ ਲਗਾਤਾਰ ਤਿੰਨ ਮਹੀਨੇ ਦਵਾਈ ਖਾਣੀ ਪਏਗੀ ਔਰ ਇੱਕ ਮਹੀਨਾ ਮੈਡੀਸਨ ਖਾਧੀ ਵੀ ਆ, ਕੋਈ ਫਰਕ ਨਹੀਂ ਪਿਆ ਔਰ ਦਵਾਈਆਂ ਛੱਡ ਦਿੱਤੀਆਂ ਜਦੋਂ ਮਹਾਸਾਮਰਥ ਦੇ ਅੰਦਰ ਆਏ ਆ।
ਹੂੰ ਅੱਛਾ, ਵਾਹ, ਇਹ ਕਿਤੇ ਬੁੱਧਵਾਰ ਮਿਲੇ ਹੋਣੇ ਆ,
ਹਾਂਜੀ ਪਾਪਾ ਜੀ।
ਇਹੀ ਸ਼ਬਦ ਮਿਲੇਗੇ, ਦਵਾਈਆਂ ਛੱਡੋ, ਛੱਡੋ ਬਾਰੇ ਦਵਾਈਆਂ।
ਹਾਂਜੀ ਪਾਪਾ ਜੀ, ਤੁਸੀਂ ਤੁਸੀਂ ਕਿਹਾ ਸੀਗਾ ਪਾਪਾ ਜੀ ਕਿ ਕੋਈ ਚੱਕਰ ਨਹੀਂ, ਫੇਲੀਅਰ ਦਾ ਚੱਕਰ ਹੈ ਤੇ ਬੇਬੀ ਕਨਸੀਵ ਹੋ ਜਾਏਗਾ।
ਹਾਂ, ਉਹ ਪਰਮੇਸ਼ਰ ਨੂੰ ਨਹੀਂ ਲੋੜ ਰਸੌਲੀਆਂ ਹੈਗੀਆਂ ਕਿ ਨਹੀਂ ਹੈਗੀਆਂ, ਬਸ ਉਹ ਕਨਸੀਵ ਕਰ ਲਿਆ ਅੱਜ।
ਔਰ ਜਿੱਦਾਂ ਹੀ ਫਾਦਰ ਸਾਹਿਬ ਇਹ ਆਏ ਨੇ ਪਿਛਲੇ ਸੰਡੇ ਹੀ, ਦੋਨੋਂ ਪਤੀ ਪਤਨੀ ਮਖੂ ਮਹਾਸਾਮਰਥ ਭਵਨ ਦੇ ਅੰਦਰ ਔਰ ਬੇਬੀ ਬਲੇਸਿੰਗ ਵਾਲੇ ਸੈਕਸ਼ਨ ਦੇ ਵਿੱਚ ਬੈਠੇ ਹੋਏ ਸੀਗੇ।
ਹਾਂ। ਹੂੰ ਅੱਛਾ।
ਔਰ ਜਿਹੜਾ ਪਿਛਲਾ ਸੰਡੇ ਸੀਗਾ।